ਆਵਾਜ਼ ਮਾਰਨੀ ਜੱਟਾਂ ਦਾ ਬਸ ਬੱਲੀਏ, ਆਓ ਬੱਲੀਏ, ਫਾਰਮਿੰਗ ਪੱਕਾ ਕਾਰੋਬਾਰ ਨੀ ਜੱਟਾਂ ਦਾ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਆਪਾਂ ਕੱਲ ਨੂੰ ਬਣਾਵਾਂਗੇ ਸਾਗ ਤੇ ਉਹਦੇ ਵਾਸਤੇ ਨਾ ਆਪਾਂ ਲੈਣ ਆਏ ਆ ਪਾਲਕ, ਮੇਥੀ, ਧਨੀਆ। ਤੇ ਦੇਖੋ ਇੱਧਰ ਆਪਣੇ ਨਾ ਪਾਲਕ ਧਨੀਆ ਵਾਧੂ ਹੋਇਆ ਪਿਆ ਹੈ ਤੇ ਹੁਣ ਮੇਥੇ ਵੀ ਸੋਹਣੇ ਹੋ ਗਏ ਨੇ। ਚਲੋ ਜੀ, ਕਈ ਮੇਰੀਆਂ ਭੈਣਾਂ ਦੇ ਨਾ ਬਹੁਤ ਜ਼ਿਆਦਾ ਕਮੈਂਟ ਆਉਣੇ, ਦੀਦੀ ਸਾਨੂੰ ਖੇਤ ਦਿਖਾਇਆ ਕਰੋ। ਚਲੋ ਜੀ, ਅੱਜ ਮੇਰੇ ਕੋਲ ਹੈਗਾ ਟਾਈਮ ਤੇ ਆਪਾਂ ਤੁਹਾਨੂੰ ਖੇਤ ਦਿਖਾ ਕੇ ਲੈ ਕੇ ਆਉਨੇ ਆ।
ਚਲੋ।
ਚਲੋ ਵੀ, ਚਲੋ ਜੀ, ਇੱਧਰ ਆਪਣੇ ਨਾ ਕਣਕ ਬੀਜੀ ਹੋਈ ਆ। ਦੇਖੋ ਬਹੁਤ ਸੋਹਣੀ ਨਾ ਕਣਕ ਹਰੇ ਬਾਈ ਮਾਰਨ ਲੱਗ ਗਈ ਆ। ਹਲੇ ਇਹਦੇ ਵਿੱਚ ਰੇਹ ਤੇ ਪਾਣੀ ਹਲੇ ਕੁਛ ਨਹੀਂ ਲਾਉਣਾ ਹੈਗਾ। ਜਿੰਨਾ ਚਿਰ ਇਹ ਨਾ ਪੂਰੀ ਐਨ ਜੰਮੇ ਆਊਗੀ ਨਾ, ਉਸ ਤੇ ਮਗਰੋਂ ਫੇਰ ਪਾਣੀ ਲਾਉਣਾ ਇਹਨੂੰ। ਚਲੋ ਜੀ, ਆਪਾਂ ਹੁਣ ਚੱਲਦੇ ਆਂ ਆਲੂ ਵਾਲੇ ਖੇਤਾਂ ਵਿੱਚ। ਅੱਜ ਤੁਹਾਨੂੰ ਆਪਾਂ ਆਲੂ ਵਾਲੇ ਖੇਤਾਂ ਦੀ ਨਾ ਸੈਰ ਕਰਾ ਕੇ ਲੈ ਕੇ ਆਉਨੇ ਆ। ਖੇਤਾਂ ਦਾ ਵਿਊ ਦੇਖੋ ਕਿੰਨਾ ਸੋਹਣਾ ਹੈ। ਤੇ ਉਧਰ ਆਪਣੇ ਜਿਹੜੇ ਆਲੂ ਤੇ ਨਾ, ਉਹਨਾਂ ਨੂੰ ਨਾ ਅੱਜ ਪਾਣੀ ਲੱਗ ਰਿਹਾ ਹੈ ਤੇ ਹੁਣੀ ਆਈ ਆ ਪਾਵਰ, ਇੱਕ ਘੰਟਾ ਹੀ ਹੋ ਗਿਆ। ਤੇ ਛੋਟੂ ਕਹਿੰਦਾ ਵੀ ਪਾਵਰ ਚਾਰ ਪੰਜ ਘੰਟੇ ਹੀ ਆਉਂਦੀ ਆ, ਵੀ ਮੈਂ ਚੱਲ ਪਾਣੀ ਲਾ ਦਿੰਦਾ। ਚਲੋ ਜੀ, ਸਬਜ਼ੀ ਨੂੰ ਵੀ ਨਾ ਟਾਈਮ ਨਾਲ ਪਾਣੀ ਲੱਗਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪਹਿਲਾਂ ਰੇਹ ਪਾਇਆ ਤਾਂ ਰੇਹ ਪਾ ਕੇ ਫਿਰ ਪਾਣੀ ਲਾਇਆ। ਚਲੋ ਹੁਣ ਆਪਾਂ ਛੋਟੂ ਕੋਲ ਪਹੁੰਚਦੇ ਆਂ।
ਫੋਨ ਯੂਜ਼ ਕਰਦਾ।
ਇਹ ਇਹ ਜ਼ਿਆਦਾ ਇਹ ਪਾਣੀ ਲਾਉਣਾ ਹੈ ਕਿ ਸਾਰਾ ਦਿਹਾੜੀ ਫੋਨ ਤੇ ਹੀ ਲੱਗਿਆ ਰਹਿਣਾ ਹੈ?
ਪੂਰੇ ਐ।
ਅੱਛਾ, ਨਾਲ ਨਾਲ ਫੋਨ ਵੀ ਚੱਲਦਾ ਹੈ। ਫੋਨ ਦੇਖਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਅੱਜ ਕੱਲ੍ਹ ਤਾਂ। ਦੇਖੋ ਜੀ, ਇਹ ਜਾਂਦੀ ਹੈ ਖਾਲ, ਇਹ ਖਾਲ ਦੇ ਵਿੱਚ ਜਾਂਦਾ ਹੈ ਪਾਣੀ। ਤੇ ਇੱਧਰ ਆਪਣੇ ਆਲੂ ਬਹੁਤ ਸੋਹਣੇ ਹੋ ਗਏ ਨੇ। ਇਹ ਆਲੂਆਂ ਨੂੰ ਵੀ ਨਾ ਪਾਣੀ ਪਤਲਾ ਪਤਲਾ ਹੀ ਲਾਉਣਾ ਪੈਂਦਾ ਹੈ। ਜੇ ਆਪਾਂ ਨੇ ਜ਼ਿਆਦਾ ਪਾਣੀ ਲਾਤਾ ਨਾ, ਫਿਰ ਆਲੂ ਖਰਾਬ ਹੋਣ ਦਾ ਡਰ ਰਹਿੰਦਾ ਹੈ। ਇਹ ਸਬਜ਼ੀ ਦਾ ਨਾ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਹੈ। ਕਿੰਨਾ ਸੋਹਣਾ ਪਾਣੀ ਲੱਗਦਾ, ਇਸ ਤਰ੍ਹਾਂ ਨਾ ਘੁੰਮ ਕੇ ਵੱਟ ਜਾਂਦੀ ਹੈ, ਕਿੰਨਾ ਵਧੀਆ ਵਿਊ ਆਉਂਦਾ ਹੈ।
ਮੈਂ ਪਰੇ ਹੋ ਜਾਓ ਇੱਥੇ ਪਾਣੀ। ਹੁਣ ਤੁਸੀਂ ਵੀ ਇੱਧਰ ਆ ਜਾਓ, ਨਹੀਂ ਸਾਰੇ ਗਿੱਲੇ ਹੋ।
ਬਹੁਤ ਦੇਖ ਲਓ, ਖੇਤੀ ਇਸ ਤਰੀਕੇ ਨਾਲ ਹੁੰਦੀ ਹੈ। ਇਹ ਪਾਣੀ ਪਤਲਾ ਪਤਲਾ ਹੀ ਲੱਗਦਾ ਹੁੰਦਾ ਆਲੂਆਂ ਨੂੰ,
ਹਾਂ, ਇਹ ਅੱਧੀ ਕੇ ਪੱਟ ਲੱਗ ਜਾਂਦੇ ਨੇ।
ਇਹ ਸਲਾਬ ਫੜ ਜਾਂਦੇ ਨਾ ਫਿਰ।
ਇੱਧਰ ਵੀ ਆ ਗਿਆ ਪਾਣੀ।
ਇੱਧਰ ਪਾਣੀ ਨਾ ਇੱਧਰ ਟੁੱਟ ਗਿਆ ਛੋਟੂ, ਇਹਦੀ ਵੱਟ ਲੋਟ ਕਰ।
ਜਦ ਨੱਕਾ ਬੰਦ ਕਰਦੇ ਕਰਦੇ ਇੱਕ ਕਿਆਰੀ ਹੋਰ ਭਰ ਜਾਂਦੀ ਹੈ ਜਦੇ।
ਤੁਸੀਂ ਬੜੀ ਮੋਟਰ ਚਲਾਉਣੀ ਸੀ,
ਇਹ ਤਾਂ ਇੱਕ ਬੰਦੇ ਤੋਂ ਸਾਹਮਣੇ ਹੁੰਦਾ, ਜੇ ਦੋ ਬੰਦੇ ਚਾਹੀਦੇ ਨੇ ਨਾ,
ਜੇ ਬੜੀ ਮੋਟਰ ਚਲਾ ਲੈਂਦੇ ਨਾ ਫੇਰ ਤਾਂ ਛੇਤੀ ਕੰਮ ਨਿਬੜ ਜਾਣਾ।
ਦੋ ਬੰਦੇ ਚਾਹੀਦੇ ਨਾ, ਇੱਕ ਨਹੀਂ ਫਿਰ ਇੱਕ ਵਾਰੀ ਸਾਰੇ ਪਾਣੀ ਤਾਂ ਹਰਾ ਦਿਓ, ਬੱਟਾਂ ਵੀ ਤੋੜ ਦਿਓ।
ਤੁਹਾਨੂੰ ਕਿਵੇਂ ਲੱਗਦਾ ਮਾਮੀ ਜੀ ਖੇਤਾਂ ਚ ਆ ਕੇ?
ਤੁਸੀਂ ਖੇਤਾਂ 'ਚ ਰਹਿੰਦੇ ਆ, ਸਬਜ਼ੀ ਦਾ ਕੰਮ ਸ਼ੁਰੂ ਤੋਂ ਹੀ ਕਰਦੇ ਆ, ਉਹਦੇ ਕਰਕੇ ਨਾ ਸਬਜ਼ੀ ਦਾ ਕੰਮ ਬਾਰੇ ਇੰਨੀ ਜਾਣਕਾਰੀ ਹੈ ਨਾ ਵੀ ਕਿਹੜੀ ਫਸਲ ਕਦੋਂ ਬੀਜਣੀ ਆ, ਕਦੋਂ ਲਾਉਣੀ ਆ, ਸਾਰਾ ਪਤਾ ਮੈਨੂੰ। ਸਾਡੇ ਦਾਦੇ ਪੜਦਾਦੇ ਨਾ ਸਬਜ਼ੀ ਦਾ ਹੀ ਕੰਮ ਕਰਦੇ ਹੁੰਦੇ ਤੇ ਇੱਧਰ ਸਾਡਾ ਪਿੰਡ ਇੱਧਰ ਪੈ ਜਾਂਦਾ ਹੈ, ਚੰਡੀਗੜ੍ਹ ਕੰਨੀ ਹੈ ਸਾਡਾ ਪਿੰਡ, ਇਸ ਕਰਕੇ ਨਾ ਸਾਡੇ ਸਾਰਾ ਕੰਮ ਸਬਜ਼ੀ ਦਾ ਹੀ ਕਰਦੇ ਹੁੰਦੇ ਤੇ।
ਅੱਛਾ।
ਹੂੰ ਪਿੰਡਾਂ ਕੰਨੀ ਨਾ ਪੱਤਾ ਗੋਭੀ ਹੁੰਦੀ, ਜਿਹਨੂੰ ਬੰਦ ਗੋਭੀ ਕਹਿੰਦੇ ਨਾ, ਉਹ ਬਹੁਤ ਜ਼ਿਆਦਾ ਮਸ਼ਹੂਰ ਹੁੰਦੀ ਸੀ। ਸਵੇਰੇ ਸਾਜਰੇ ਹੀ ਇੱਕ ਗੱਡੀ ਲੋਡ ਕਰ ਦੇਣੀ ਆ ਉੱਥੋਂ ਨਾ, ਜਦੇ ਅੱਗੇ ਤਾਂ ਫੋਨਾਂ ਦਾ ਹੁੰਦਾ ਨਹੀਂ ਤਾਂ ਹੈਗਾ ਇੰਨਾ ਟ੍ਰੈਂਡ, ਫੋਨ ਹੁੰਦੇ ਤੇ ਕਿਸੇ ਬੰਦੇ ਕੋਲ ਸੁਨੇਹਾ ਭੇਜਣਾ ਵੀ ਹੁਣ ਗੋਭੀ ਦਾ ਬਹੁਤ ਜ਼ਿਆਦਾ ਰੇਟ ਆ, ਵੀ ਸਾਡੇ ਆਉਂਦੇ ਨੂੰ ਸੱਠ ਬੋਰੀਆਂ ਸੱਤਰ ਬੋਰੀਆਂ ਵੀ ਥੈਲੇ ਲੋਡ ਕਰਕੇ ਨਾ ਟਰਾਲੀ 'ਚ ਵੀ ਜੀਟੀ ਰੋਡ ਤੇ ਲਾ ਦਿਓ, ਬਸ ਟਰੱਕ ਚੜ੍ਹਨਾ ਹੀ ਹੈ। ਦੇਖੋ ਜੀ, ਪਹਿਲਾਂ ਖੇਤੀਬਾੜੀ ਨਾਲ ਬਹੁਤ ਜ਼ਿਆਦਾ ਜੱਟ ਜੁੜੇ ਹੁੰਦੇ ਤੇ ਹੁਣ ਥੋੜਾ ਜਿਹਾ ਫਰਕ ਪੈ ਗਿਆ, ਰੇਟ ਰੂਟ ਵੀ ਨਾ ਇੰਨਾ ਮਿਲਦਾ ਹੈਗਾ। ਕੀ ਕਹਿਣਾ?
ਹਜੇ ਕਿੱਥੇ ਲੱਗਿਆ, ਹਜੇ ਤਾਂ ਲੱਗਣਾ ਪਾਣੀ।
ਕੀ ਪਾਣੀ ਦਾ ਤਾਂ ਹਲੇ ਪੂਰਾ ਟਾਈਮ ਲੱਗਣਾ, ਪਾਣੀ ਤਾਂ ਇੱਕ ਦਿਹਾੜੀ ਪੂਰੀ ਲੱਗਣੀ ਆ ਪਾਣੀ ਨੂੰ।
ਇੱਧਰ ਹੋ ਜਾਓ ਹੁਣ, ਜੁੱਤੀ 'ਚ ਪਾਣੀ ਭਰ ਜੂ।
ਆਹ ਆਲੂ ਤੁਸੀਂ ਬਾਹਰ ਖਾਲ ਦੇ ਵਿੱਚੇ ਲਾਇਆ ਪਿਆ ਆਲੂ।
ਉਹ ਇੱਕ ਹੋ ਜਾਂਦਾ, ਨੱਕੇ ਤੇ ਹਰ ਜਾਂਦਾ ਕਈ ਵਾਰ।
ਅੱਛਾ, ਇਹ ਕੈ ਵੱਟਾਂ ਭਰ ਜਾਂਦੀ ਇੱਕ ਵਾਰੀ ਚ?
ਅੱਠ ਨੌ ਬੱਟਾਂ ਹੁੰਦੀਆਂ ਨੇ ਦਸ।
ਪਾਣੀ ਦੀ ਸਪੀਡ ਦੇਖ ਲੈ ਕਿੰਨੀ ਆ, ਭੱਜਿਆ ਹੀ ਜਾਂਦਾ ਪਾਣੀ।
ਹਾਂ,
ਇਹ ਜਿਹੜੇ ਬਾਹਰਲੇ ਮੁਲਕ ਬੰਦੇ ਬੈਠੇ ਆ ਨਾ ਦੇਸਾਂ ਪਰਦੇਸਾਂ 'ਚ, ਇਹ ਕੰਮ ਇਹ ਕੰਮ ਦੇਖ ਕੇ ਨਾ ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਕਹਿੰਦੇ ਵੀ ਸਾਨੂੰ ਨਾ ਤੁਸੀਂ ਦਿਖਾਇਆ ਕਰੋ ਵੀ ਹੁਣ ਤੁਸੀਂ ਪਿੰਡ ਦੀ ਬਹੁਤ ਜ਼ਿਆਦਾ ਯਾਦ ਆਉਂਦੀ ਆ।
ਉਹ ਉਹਨਾਂ ਨੂੰ ਪਿੰਡ ਦੀ ਜ਼ਿਆਦਾ ਜਾਂਦੀ ਹੋਣੀ ਹੈ।
ਕਹਿੰਦੇ ਵੀ ਹੁਣ ਤੁਸੀਂ ਕਿਹੜੀ ਫਸਲ ਬੀਜੀ ਹੋਈ ਹੈ ਜ਼ਰੂਰ ਦਿਖਾਇਆ ਕਰੋ। ਕਈ ਮੇਰੀਆਂ ਭੈਣਾਂ ਦੇ ਨਾ ਬਹੁਤ ਜ਼ਿਆਦਾ ਕਮੈਂਟ ਆਉਣੇ ਆ, ਇਸ ਕਰਕੇ ਨਾ ਆਪਾਂ ਹੁਣ ਸਪੈਸ਼ਲ ਖੇਤਾਂ ਦੇ ਵਿੱਚ ਆਏ ਆ। ਦੇਖੋ ਜੀ, ਇੱਧਰ ਆਪਣੇ ਨਾ ਹੁਣ ਆਲੂਆਂ ਨੂੰ ਪਾਣੀ ਲੱਗ ਰਿਹਾ ਹੈ। ਦੇਖੋ ਹੁਣ ਇੱਧਰ ਇਸ ਤਰ੍ਹਾਂ ਵੱਟਾਂ ਪਾਈਆਂ ਹੋਈਆਂ, ਦੇਖੋ ਘੁੰਮ ਘੁੰਮ ਕੇ ਪਾਣੀ ਨਾ ਇਸ ਤਰ੍ਹਾਂ ਜਾ ਰਿਹਾ ਹੈ ਆਲੂਆਂ ਨੂੰ। ਇੱਕਣ ਮਿਹਨਤ ਕਰਨੀ ਪੈਂਦੀ ਹੈ। ਲੋਕ ਬਾਹਰਲੇ ਮੁਲਕ ਜਾ ਕੇ ਮਿਹਨਤ ਕਰਦੇ ਆ, ਜਿਹੜੇ ਪੰਜਾਬ 'ਚ ਰਹਿੰਦੇ ਆ ਉਹ ਇੱਥੇ ਮਿਹਨਤ ਕਰਦੇ ਆ। ਸਿਰਫ ਆਪਾਂ ਰੋਟੀ ਵਾਸਤੇ ਦੇਖੋ ਚੌਵੀ ਘੰਟੇ ਇਸ ਤਰ੍ਹਾਂ ਮਿਹਨਤ ਕਰਨੀ ਪੈਂਦੀ ਹੈ ਛੋਟੂ, ਰੋਟੀ ਵਾਸਤੇ ਹੀ।
ਹਾਂ ਜੀ, ਹਾਂ
ਦੇਖੋ ਖਾਣੀਆਂ ਤਾਂ ਦੋ ਰੋਟੀਆਂ ਹੀ ਆ।
ਹਾਂ।
ਕੁਛ ਕੁਛ ਕਰਨਾ ਪੈਂਦਾ।
ਅਸੀਂ ਕਹਿੰਦੀ ਮੈਂ ਕਿਹਾ ਸਾਰਾ ਦਿਹਾੜੀ ਨਾ ਹੱਡ ਤੋੜ ਕੇ ਮਿਹਨਤ ਕਰਨੀ ਪੈਂਦੀ ਹੈ ਇਸ ਤਰ੍ਹਾਂ, ਤਾਂ ਕਿਤੇ ਜਾ ਕੇ ਦੋ ਰੋਟੀਆਂ ਮਿਲਦੀਆਂ ਖਾਣੇ ਨੂੰ।
ਹੋਰ ਚਲੋ ਜੀ, ਹੁਣ ਬਹੁਤ ਹੋ ਗਿਆ।
ਪਾਣੀ ਦਾ ਬਹੁਤ ਹੋ ਗਿਆ ਹੁਣ ਤਾਂ। ਇਹ ਕੈ ਮਹੀਨੇ ਇਸ ਤਰ੍ਹਾਂ ਖੜਨਗੇ ਆਲੂ?
ਬਸ ਤਿੰਨ ਮਹੀਨੇ ਫਰਵਰੀ ਚ ਪੱਟੇ ਜਾਣੇ ਨੇ ਇਹ।
ਅੱਛਾ, ਫਰਵਰੀ ਚ ਪੱਟ ਦਿੰਦੇ, ਉਸ ਤੇ ਮਗਰੋਂ ਫੇਰ ਕਿਹੜੀ ਫਸਲ ਲਾਉਣੀ ਆ?
ਮੱਕੀ ਬੀਜ ਹੋ ਗਈ ਮੱਕੀ।
ਅੱਛਾ, ਮੱਕੀ ਬੀਜੋਗੀ, ਠੀਕ ਹੈ।
ਅੱਗੇ ਤਾਂ ਲੋਕ ਸੂਰਜਮੁਖੀ ਹੀ ਬੀਜ ਦਿੰਦੇ ਸੀ, ਹੁਣ ਮੱਕੀ ਬੀਜਦੇ ਆ ਵੱਧ ਸੂਰਜਮੁਖੀ ਨਹੀਂ ਬੀਜਦੇ।
ਨਹੀਂ, ਮੱਕੀ ਦਾ ਬੀਜ ਠੀਕ ਹੈ।
ਹਾਂ
ਮੱਕੀ ਆਏ ਆ ਨਾ, ਇੱਕ ਦਿਨ ਦੇ ਵਿੱਚ ਵੱਢ ਹੋ ਜਾਂਦੀ ਹੈ।
ਹਾਂ।
ਮੱਕੀ ਦਾ ਸ਼ਾਹੀ ਕੰਮ ਹੈ। ਸੂਰਜਮੁਖੀ ਦਾ ਨਾ ਫਿਰ ਦੂਰ ਜਾ ਕੇ ਵੇਚਣੀ ਪੈਂਦੀ ਹੈ, ਮਾਛੀਵਾੜੇ ਜਾਣਾ ਪੈਂਦਾ। ਉਹ ਜਿਹੜਾ ਪਰਲਾ ਖੇਤ ਆ, ਆਪਾਂ ਉਹਨੂੰ ਪਾਣੀ ਲੱਗ ਲੈ ਕੇ ਰਹੀ,
ਉਹਨੂੰ ਕੱਲ ਨੂੰ ਲੱਗੂ, ਹੁਣ ਲਾਈਟ ਵੀ ਭੱਜਣੇ ਵਾਲੀ ਹੈ।
ਲਾਈਟ ਘੱਟੇ ਆਉਂਦੀ ਹੈ ਥੋੜੀ ਜਿਹੀ।
ਇੱਕ ਵਜੇ ਭੱਜ ਜਾਣੀ ਲਾਈਟ ਵੀ।
ਤੇਰੀ ਚਾਹ ਫਿਰ ਇੱਥੇ ਆਊਗੀ ਤਿੰਨ ਵਜੇ ਕਿ ਘਰ ਜਾ ਕੇ ਪੀਊਂਗਾ?
ਘਰੇ ਹੀ ਆ ਜਾਊਂਗਾ ਜੀ, ਲਾਈਟ ਤਾਂ ਭੱਜ ਜਾਣੀ ਹੈ।
ਚੱਲ ਫਿਰ ਤਾਂ ਵਧੀਆ, ਘਰ ਆ ਕੇ ਪੀ ਲਈ।
ਆ ਗਿਆ ਚੱਪਲ ਲੈ ਕੇ।
ਉਹ ਚੱਪਲਾਂ ਨੇ ਵੀ ਖੇਤਾਂ ਦੇ ਵਿੱਚ ਆ ਕੇ ਟੁੱਟਣਾ ਤਾਂ।
ਹੁਣ ਇੱਧਰ ਹੋ ਜਾਓ, ਪਾਣੀ ਉੱਥੇ ਹੀ ਜਾਣਾ ਤੁਹਾਡੇ ਕੋਲ।
ਆ ਜਾ।
ਮਾਮੀ, ਤੁਹਾਡੀ ਚੱਪਲ ਟੁੱਟ ਗਈਆਂ?
ਇਹ ਹੋਰ ਦੇਖੀ ਮੇਰੀ ਨਵੀਆਂ ਚੱਪਲਾਂ ਦੀਆਂ, ਉਹ ਨਾ ਚੱਪਲਾਂ ਨਹੀਂ ਦੇ ਕੇ ਜੁੱਤੀ ਦੀ ਮੇਰੀ, ਉਹ ਦੇਖ ਪਈ ਪੰਜਾਬੀ ਜੁੱਤੀ ਪਾ ਕੇ ਆਈ ਤੀ, ਫਿਰ ਮੈਂ ਖੇਤ ਵਿੱਚ ਸਿੱਟਤੀ ਪਰੇ, ਟੁੱਟ ਗਈਆਂ।
ਅੱਛਾ, ਟੁੱਟ ਗਈਆਂ।
ਦੇਖੇ ਨੰਗੇ ਪੈਰ ਨਾ ਕਿੰਨਾ ਜ਼ਿਆਦਾ ਸਕੂਨ ਮਿਲਦਾ ਏ ਮਿੱਟੀ ਦੇ ਵਿੱਚ ਤੁਰ ਕੇ।
ਛੋਟੂ, ਕੀ ਤੋੜ ਕੇ ਲੈ ਕੇ ਆਇਆ?
ਸਾਗ
ਕਿਹੜਾ?
ਸਰੋਂ ਦਾ ਲਿਆਇਆ, ਕੰਡੇ ਵਾਲੇ ਦਾ। ਇੱਥੇ ਢੇਰੀ ਕਰ ਦੇਣਾ,
ਦਿਖਾ ਦੇ ਸਾਰੇ ਫਿਰ ਉਹਨਾਂ ਨੂੰ।
ਢੇਰੀ ਕਰ ਦੇਣਾ ਇਹਨੂੰ। ਬਾਕੀ ਹੋਰ ਲੈ ਕੇ ਆਉਣਾ ਉਧਰੋਂ, ਤੂੜੀਆ ਲਿਆਉਣਾ ਹੁਣ।
ਛੋਟੂ ਤੋੜ ਲਿਆਇਆ ਫਿਰ ਸਾਗ ਹੈ, ਮੇਥੇ ਵੀ ਲਿਆਇਆ, ਸਾਗ ਵੀ ਤੋੜ ਲਿਆਇਆ।
ਹੋਰ ਤੂੜੀਆ ਲਿਆਉਂਦਾ।
ਵਧੀਆ, ਅੱਜ ਗੰਦਣਾ ਹੈ, ਗੰਦਣ ਵਾਲਾ ਹੈਗਾ ਇਹ ਸਾਗ। ਦੇਖੋ ਜੀ, ਜਿੰਨਾ ਟੇਸਟੀ ਨਾ ਗੰਦਣ ਵਾਲਾ ਸਾਗ ਬਣਦਾ ਨਾ, ਉਹਨਾਂ ਪੱਤੇ ਵਾਲਾ ਸਾਗ ਨਹੀਂ ਵਧੀਆ ਬਣਦਾ ਹੈਗਾ।
ਇਹਨੂੰ ਸਾਫ਼ ਕਰ ਲਿਓ, ਕੱਖ ਕੁੱਖ ਇਹਦੇ ਵਿੱਚ।
ਇਹ ਤਾਂ ਤੂੰ ਦਾਤੀ ਨਾਲੇ ਵੱਢ ਲਿਆਇਆ।
ਦਾਤ ਫੇਰਿਆ ਇਹਨੂੰ।
ਅੱਛਾ, ਦੇਖੋ ਜੀ, ਮੇਥੇ ਵੀ ਬਹੁਤ ਵਧੀਆ ਨੇ। ਸਾਗ ਦੇ ਵਿੱਚ ਮੇਥੇ ਪਾ ਕੇ ਬਣਾਵਾਂਗੇ ਨਾ। ਅੱਜ ਆਪਾਂ ਤਿੰਨ ਚਾਰ ਤਰ੍ਹਾਂ ਦਾ ਸਾਗ ਬਣਾਵਾਂਗੇ। ਚਲੋ ਜੀ, ਆਪਾਂ ਨੇ ਕੱਲ੍ਹ ਨੂੰ ਬਣਾਉਣਾ ਸਾਗ, ਉਹਦੇ ਵਾਸਤੇ ਆਪਾਂ ਨਾ ਸਾਗ ਤੋੜ ਕੇ ਲਿਆਏ ਆ। ਹੁਣ ਇਹਨੂੰ ਨਾ, ਇਹ ਹੈਗਾ ਗੰਦਲਾਂ ਵਾਲਾ ਸਾਗ ਆ, ਤੇ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਨਾ ਪਹਿਲਾਂ ਇਹਦਾ ਕੱਢ ਦੇਵਾਂ ਪੱਤਾ, ਉਸ ਤੋਂ ਮਗਰੋਂ ਫੇਰ ਇਹਨਾਂ ਦੀ ਨਾ ਹੇਠਾਂ ਤੇ ਨਾ ਚੰਗੀ ਤਰ੍ਹਾਂ ਨਾ ਛਿੱਲ ਛਿਲਾਈ ਜੀ ਹੋਊਗੀ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਜੇ ਇਸ ਤਰੀਕੇ ਨਾਲ ਸਾਗ ਬਣਾਵੇ ਨਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਦੇਖੋ ਜੀ, ਇਹ ਗੰਦਲਾਂ ਵਾਲਾ ਸਾਗ ਦੇ ਵਿੱਚ ਤਾਂ ਇੰਨੀ ਜ਼ਿਆਦਾ ਮਠਿਆਸ ਹੈ ਨਾ, ਇਹ ਨਾ ਸਾਰੀ ਉਹ ਗੰਦਲ ਨਾ ਇਸ ਤਰੀਕੇ ਨਾਲ ਨਾ ਛਿਲਕੇ ਪਾਵੇ ਨਾ, ਫੇਰ ਤਾਂ ਨਾ ਸਾਗ ਮੂੰਹ ਤੇ ਨਹੀਂ ਉਤਰਦਾ ਹੈਗਾ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਆਪਾਂ ਖੇਤ ਵਿੱਚ ਹੁਣ ਜਾ ਕੇ ਨਾਲ ਤਾਂ ਸਾਗ ਤੋੜ ਕੇ ਲਿਆਏ ਆ, ਪਾਲਕ, ਮੇਥੇ, ਧਨੀਆ, ਸਾਰੀ ਚੀਜ਼ ਆਪਾਂ ਵੱਢ ਲਿਆਏ ਆ। ਪਹਿਲਾਂ ਸਭ ਤੋਂ ਪਹਿਲਾਂ ਨਾ ਇਹ ਹੈਗਾ ਦੋ ਤਰ੍ਹਾਂ ਦਾ ਸਾਗ ਹੈ, ਵਿੱਚੇ ਤਾਂ ਹੈਗਾ ਰੇਲੀ ਵਾਲਾ ਹੈ, ਵਿੱਚ ਜਿਹੜਾ ਤੋੜੀ ਦਾ ਸਾਗ ਹੁੰਦਾ ਨੀ, ਆਪਾਂ ਨੇ ਉਹ ਵੀ ਦੀਆਂ ਉਹਦੀਆਂ ਵੀ ਦੋ ਤਿੰਨ ਚੀਰਨੀਆਂ ਪਾਈਆਂ। ਫਿਰ ਜੇ ਇਸ ਤਰ੍ਹਾਂ ਮਿਕਸ ਸਾਗ ਬਣਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਬਣਦਾ ਹੈ। ਦੇਖੋ ਜੀ, ਇਹ ਤਾਂ ਹੈਗਾ ਇਹ ਤੋੜੀਏ ਦਾ ਸਾਗ ਆ, ਇਹਦੇ ਪੱਤੇ ਦਾ ਹੈਗਾ ਇਹ ਫਰਕ, ਜਿਹੜਾ ਹੈਗਾ ਇਹ ਰਾਏ ਦਾ, ਇਹਦੇ ਪੱਤੇ ਦੇ ਥੋੜਾ ਜਿਹਾ ਇਹ ਪੱਤਾ ਨਾ ਕੰਡਿਆਂ ਵਾਲਾ ਹੁੰਦਾ ਏ, ਇਹਦਾ ਆਹੀ ਫਰਕ ਹੁੰਦਾ ਏ।
ਕੰਡੇ ਵਾਲਾ ਵਧੀਆ ਛਿੱਲ ਹੁੰਦਾ।
ਇਹ ਜਿਵੇਂ ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨਾ, ਬਰਸੀਨ ਦੇ ਵਿੱਚ ਇਹੀ ਸਾਗ ਚੱਲਦਾ ਹੁਣ ਅੱਜ ਕੱਲ੍ਹ। ਤੋੜੀਆ ਤਾਂ ਭਾਦੋਂ ਦੇ ਮਹੀਨੇ ਦੇ ਵਿੱਚ ਬੀਜ ਦਿੰਦੇ ਆ, ਉਹ ਪਹਿਲਾਂ ਪਹਿਲਾਂ ਖਤਮ ਹੋ ਜਾਂਦਾ, ਹੁਣ ਨਹੀਂ ਵਧੀਆ ਲੱਗਦਾ ਹੈਗਾ। ਹੁਣ ਤਾਂ ਬਸ ਇਸ ਤਰ੍ਹਾਂ ਫੁੱਲ ਨਿਕਲੇ ਆਏ ਨੇ ਇਹਦੇ, ਚੱਲ ਮੈਂ ਕਿਹਾ ਇੱਕ ਚੀਰਨੀ ਪਾ ਲੈਂਦੇ ਹਾਂ, ਮਿੱਸਾ ਜਿਹਾ ਸਾਗ ਵਧੀਆ ਬਣ ਜੂਗਾ। ਪਹਿਲਾਂ ਤਾਂ ਸਾਰਾ ਮੈਂ ਪੱਤਾ ਕੱਢਾਂ, ਪਹਿਲਾਂ ਪੱਤਾ ਕੱਢ ਕੇ ਨਾ ਬਾਅਦ ਵਿੱਚ ਤੇ ਛਿੱਲਦੇ ਛਿੱਲਣਾ ਵੀ ਬਹੁਤ ਸੌਖੇ ਤਰੀਕੇ ਨਾਲ ਹੀ ਛਿੱਲਿਆ ਜਾਂਦਾ ਇਹ। ਪਹਿਲਾਂ ਇਸ ਤਰ੍ਹਾਂ ਨਾ ਇਹਦੇ ਨਾ ਸਾਰੇ ਪੱਤੇ ਕੱਢ ਕੇ ਨਾ ਬਸ ਸਿਰਫ ਦੋਏ ਪੱਤੇ ਰੱਖਣੇ ਉੱਪਰਲੇ ਨਰਮ ਨਰਮ ਪੱਤੇ, ਬਸ ਸਿਰੇ ਵਾਲੇ ਪੱਤੇ ਰੱਖਣੇ ਆ।
ਉਹ ਸਿਰੇ ਵਾਲੇ ਰੱਖਣੇ ਨੇ।
ਸਾਗ ਦਾ ਵੀ ਦੇਖੋ ਜੀ ਪੂਰਾ ਕੰਮ ਹੈ, ਅੱਜ ਇੱਕ ਦਿਹਾੜੀ ਲੱਗ ਜਾਣੀ ਇਹਨੂੰ ਸਵਾਰ ਕੇ ਰੱਖਣ, ਧੋ ਸਵਾਰ ਕੇ ਰੱਖਣੀ ਹੈ, ਉਸ ਤੇ ਮਗਰੋਂ ਫਿਰ ਮਾਰਨਿੰਗ ਵੇਲੇ ਸਵੇਰੇ ਬਣਾਉਣਾ ਸਾਗ।
ਕੱਲ ਸਾਰਾ ਦਿਨ।
ਕੱਲ੍ਹ ਨੂੰ ਸਾਰਾ ਦਿਹਾੜੀ ਇਹਨੇ ਸਾਗ ਨੇ ਬਣ ਕੇ ਹੋਣਾ ਤਿਆਰ।
ਉਧਰ ਬੀਬੀ ਜੀ ਧੁੱਪਾਂ 'ਚ ਬੈਠੇ ਨੇ।
ਉਧਰ ਮੰਮੀ ਜੀ ਉਹਨੀ ਸਵਾਰਦੇ ਨੇ ਪਾਲਕ, ਮੇਥੇ, ਧਨੀਆ। ਸਾਰੀ ਫੈਮਿਲੀ ਫਿਰ ਇਸ ਤਰ੍ਹਾਂ ਰਲ ਮਿਲ ਕੇ ਹੀ ਸਾਗ ਤਿਆਰ ਕਰਨਾ ਪੈਂਦਾ। ਇੱਕ ਭੈਣ ਦਾ ਨਾ ਜਿੱਦਣ ਆਪਾਂ ਨੇ ਅਗਲੀ ਵੀਡੀਓ ਪਾਈ ਹੈ, ਕਹਿੰਦੀ ਭੈਣ ਜਦ ਤੁਸੀਂ ਸਾਗ ਬਣਾਉਂਦੇ ਨਾ ਮੇਰੇ ਨਾ ਮੂੰਹ ਦੇ ਵਿੱਚ ਪਾਣੀ ਆਉਣ ਲੱਗ ਜਾਂਦਾ ਵੀ ਭੱਜ ਕੇ ਜਾ ਕੇ ਭੈਣ ਕੋਲ ਸਾਗ ਖਾ ਕੇ ਆਵਾਂ। ਕਹਿੰਦੀ ਮੇਰਾ ਨਾ ਬਹੁਤ ਜੀ ਕਰਦਾ ਏ, ਜਿਵੇਂ ਪਤੀਲੇ ਦੇ ਵਿੱਚ ਸਾਗ ਬਣਾਉਂਦੇ ਨਾ ਤੁਸੀਂ ਚੁੱਲ੍ਹੇ 'ਤੇ, ਕਹਿੰਦੀ ਇਹ ਸਾਗ ਨੂੰ ਤਾਂ ਅਸੀਂ ਨਾ ਤਰਸੇ ਪਏ ਆ। ਕੈਨੇਡਾ ਰਹਿੰਦੀ ਆ ਮੇਰੀ ਭੈਣ।
ਹੂੰ।
ਮੈਂ ਕਿਹਾ ਭੈਣ ਕੋਈ ਨਾ, ਇਹ ਕੋਈ ਖਾਸ ਗੱਲ ਥੋੜ੍ਹਾ ਆ ਵੀ ਜਦੋਂ ਤੁਸੀਂ ਆਏ ਨਾ ਵੀ ਤੁਹਾਡੇ ਵਾਸਤੇ ਆਪਾਂ ਸਾਗ ਤੇ ਮੱਕੀ ਦੀ ਰੋਟੀ ਤੁਹਾਨੂੰ ਜ਼ਰੂਰ ਬਣਾ ਕੇ ਦੇਵਾਂਗੇ।
ਕੀ ਕਰਦੇ ਹੋ ਮਾਮੀ ਜੀ?
ਹੁਣ ਜੂਸ ਪੀਣ ਦੀ ਤਿਆਰੀ ਹੈ, ਦੁਪਹਿਰ ਦਾ ਟਾਈਮ ਹੋ ਗਿਆ, ਹੁਣ ਵੱਜ ਗਏ ਨੇ ਡੇਢ।
ਅੱਛਾ।
ਮੈਂ ਕਿਹਾ ਚੱਲ ਪਹਿਲਾਂ ਕਿੰਨੂ ਛਿੱਲ ਕੇ ਜੂਸ ਪੀ ਲਈਏ, ਬਾਅਦ ਵਿੱਚ ਤੇ ਸਵਾਰੂੰਗੇ ਫਿਰ ਸਾਗ ਨੂੰ। ਇਹ ਦੁਪਹਿਰੇ ਦੁਪਹਿਰੇ ਹੀ ਵਧੀਆ ਲੱਗਦਾ ਏ।
ਆਹੋ, ਸਵੇਰੇ ਛੋਟੂ ਤੋੜ ਗਿਆ ਸੀਗਾ ਬਾਲਟੀ ਭਰ ਕੇ।
ਉਹ ਸਵੇਰੇ ਉਹਦੀ ਡਿਊਟੀ ਹੈ, ਉਹਨੇ ਸਾਜਰੇ ਨਾ ਇੱਕ ਤੋੜ ਕੇ ਇੱਕ ਬਾਲਟੀ ਭਰ ਜਾਂਦਾ ਹੈ, ਉਹਦੇ ਮਗਰੋਂ ਫਿਰ ਸਾਡਾ ਤਾਂ ਟਾਈਮ ਲੱਗਦਾ ਨਹੀਂ ਹੈਗਾ। ਮੈਂ ਕਿਹਾ ਚੱਲ ਹੁਣ ਪਹਿਲਾਂ ਜੂਸ ਪੀ ਲਈਏ। ਘਰ ਦੇ ਹੈਗੇ ਕਿੰਨੂ, ਬਹੁਤ ਜ਼ਿਆਦਾ ਮੌਜ ਹੈ ਘਰ ਦੇ ਕਿੰਨੂਆਂ ਦੀ ਤਾਂ, ਜਦ ਮਰਜ਼ੀ ਜੂਸ ਪੀ ਲਓ, ਜਦ ਮਰਜ਼ੀ ਤੋੜ ਕੇ ਖਾ ਲਓ। ਹੁਣ ਤਾਂ ਐਨ ਪੱਕ ਗਏ ਨੇ ਇਹ, ਹੁਣ ਤਾਂ ਇਹਦਾ ਜੂਸ ਖੱਟਾ ਨਹੀਂ ਹੈਗਾ, ਵਿੱਚ ਪਾ ਲਵੇ ਥੋੜ੍ਹਾ ਜਿਹਾ ਸੇਂਧਾ ਨਮਕ, ਮਿੱਠਾ ਪਾਉਣ ਦੀ ਲੋੜ ਨਹੀਂ ਹੈਗੀ।
ਮਿੱਠਾ ਹੁੰਦਾ।
ਮੈਂ ਤਾਂ ਪਹਿਲਾਂ ਸਾਗ ਸਵਾਰਦੀ ਤੀ, ਪਹਿਲਾਂ ਪੱਤਾ ਬਹੁਤ ਕੱਢਿਆ। ਸਾਗ ਦਾ ਵੀ ਨਾ ਬਹੁਤ ਜ਼ਿਆਦਾ ਕੰਮ ਹੈ,
ਇੰਨਾ ਪੱਤਾ ਨਿਕਲ ਗਿਆ।
ਪੱਤਾ ਤਾਂ ਬਹੁਤ ਜ਼ਿਆਦਾ ਨਿਕਲਦਾ ਹੈ।
ਵਿੱਚ ਵਿੱਚ ਕਿੰਨੂਆਂ ਦਾ ਸਾਈਜ਼ ਛੋਟਾ ਰਹਿ ਗਿਆ, ਵਿੱਚ ਵਿੱਚ ਕਿੰਨੂ ਸੋਹਣੇ ਬੜੇ ਹੋਏ ਵੇ। ਮੇਰੀ ਭਾਬੀ ਜੀ ਉਹ ਨਹੀਂ ਆਏ ਤੇ ਨਾ, ਉਹਨਾਂ ਵਾਸਤੇ ਨਾ ਅਸੀਂ ਨਾ ਇਸ ਤਰ੍ਹਾਂ ਨਾ ਤਾਜ਼ੇ ਤੋੜ ਕੇ ਨਾ ਕਿੰਨੂ ਫਰੈਸ਼ ਜੂਸ ਪਿਲਾਇਆ ਏ। ਉਹ ਕਹਿੰਦੇ ਜੂਸ ਬਹੁਤ ਵਧੀਆ ਮਿੱਠਾ ਦਾ। ਨਾਲੇ ਪਹਿਲਾਂ ਤਾਂ ਉਹ ਸਮਝ ਹੀ ਗਏ ਵੀ ਕਿਤੇ ਬਾਜ਼ਾਰ ਵਾਲਾ ਏ। ਮੈਂ ਕਿਹਾ ਨਹੀਂ, ਬਾਜ਼ਾਰ ਵਾਲਾ ਨਹੀਂ ਹੈਗਾ। ਵੀ ਜਦ ਉਹਨਾਂ ਦਾ ਮੈਨੂੰ ਫੋਨ ਆਇਆ ਨਾ, ਉਹ ਕਹਿੰਦੇ ਵੀ ਅਸੀਂ ਆ ਰਹੇ ਹਾਂ। ਮੈਂ ਸਭ ਤੋਂ ਪਹਿਲਾਂ ਕਿੰਨੂ ਤੋੜ ਕੇ ਨਾ ਉਹਦੇ ਆਉਂਦਿਆਂ ਆਉਂਦਿਆਂ ਤੋਂ ਪਹਿਲਾਂ ਪਹਿਲਾਂ ਜੂਸ ਕੱਢ ਕੇ ਆਪਾਂ ਨੇ ਨਾ ਘਰ ਦਾ ਹੀ ਜੂਸ ਪਿਲਾਇਆ ਤੇ ਉਹ ਬਹੁਤ ਜ਼ਿਆਦਾ ਖੁਸ਼ ਹੋਏ ਆ। ਦੇਖੋ ਜੀ, ਹੁਣ ਆਏ ਆ, ਠੰਡ 'ਚ ਪਾਣੀ ਪੀਣ ਦਾ ਦਿਲ ਨਹੀਂ ਕਰਦਾ ਹੈਗਾ। ਮੈਂ ਕਿਹਾ ਚੱਲ ਜੂਸ ਹੀ ਪਿਲਾਵਾਂਗੇ ਅੱਜ ਉਹਨਾਂ ਨੂੰ। ਯੂ ਐਸ ਏ ਤੋਂ ਆਈ ਤੀ ਮੇਰੀ ਭਰਜਾਈ। ਬਸ ਆਹ ਮੈਂ ਹੁਣ ਛਿੱਲ ਕੇ ਦੇ ਦੇਣਾ, ਇਹ ਬੱਚੇ ਹੁਣ ਆਪੇ ਜੂਸ ਕੱਢਣਗੇ। ਅਰੇ ਮੇਰੇ ਮੂਹਰੇ ਕਿੰਨਾ ਸਾਗ ਦੀ ਢੇਰੀ ਲੱਗੀ ਪਈ ਆ, ਸਾਗ ਸਵਾਰਨੇ ਨੂੰ ਪਿਆ ਏ। ਦੇਖੋ ਜੀ, ਕੱਲੀ ਕੱਲੀ ਗੰਦਲ ਛਿੱਲਣੇ ਨੂੰ ਟਾਈਮ ਤਾਂ ਲੱਗਦਾ ਹੀ ਆ। ਜੇ ਆਪਾਂ ਮਿਹਨਤ ਕਰਦੇ ਨਾ, ਫਿਰ ਸਾਗ ਵੀ ਬਹੁਤ ਜ਼ਿਆਦਾ ਸਵਾਦ ਬਣਦਾ ਏ। ਜੇ ਹੇਠਾਂ ਤੇ ਨਾ ਛਿੱਲ ਕੇ ਫੂਸ ਜਿਹਾ ਕੱਢ ਦੇਵੇ ਨਾ, ਫਿਰ ਤਾਂ ਸਾਗ ਮਲਾਈ ਵਰਗਾ ਬਣ ਜਾਂਦਾ। ਜਦ ਵੀ ਮੈਂ ਕੋਈ ਵੀ ਗੱਲ ਕਰਦੀ ਆ ਨਾ, ਕਦੇ ਟਰੈਕਟਰ ਆ ਜਾਂਦਾ ਹੈ, ਕਦੇ ਟੈਂਪੂ ਆ ਜਾਂਦਾ ਹੈ, ਸੜਕ ਪਰ ਆਵਾਜਾਈ ਲੱਗੀ ਹੋ ਰਹਿੰਦੀ ਹੈ। ਤਾਂ ਜੂਸ ਉਰੀ ਲਿਆ ਦਿਓ ਹੁਣ ਹੁਣ ਫਿਰ ਮੈਂ ਸਾਗ ਛਿੱਲਣਾ ਇੱਕ ਵੇਲਾ ਹੋ ਜਾਣਾ। ਆਪਾਂ ਨੇ ਹੁਣ ਕੱਢ ਲਿਆਂਦਾ ਜੂਸ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਸੇਂਧਾ ਨਮਕ। ਬਸ ਇੰਨਾ ਕੁ ਪਾਉਣਾ ਹੈ। ਇਹਨੂੰ ਨਾ ਚੰਗੀ ਤਰ੍ਹਾਂ ਘੋਲ ਲੈਂਦੇ ਆ, ਬਿਨਾਂ ਮਿਲਾਵਟ ਤੋਂ ਹੈ, ਸ਼ੁੱਧ।
ਐਨ ਗੁਲਾਬੀ ਹੋ ਗਿਆ ਹੁੰਦਾ।
ਨਾ ਰੰਗ ਦਾ ਫਰਕ ਪੈ ਗਿਆ।
ਗੁਲਾਬੀ ਥੋੜੀ ਜੂਸ ਹੁੰਦਾ।
ਗੁਲਾਬੀ ਨਹੀਂ ਹੁੰਦਾ, ਸੰਤਰੀ ਹੁੰਦਾ।
ਕਿਆ ਕਹਿੰਦੇ ਬਹੁਤ ਝੜਦੇ ਆ ਤਾਂ ਖਰਾਬ ਹੁੰਦੇ ਬਹੁਤ।
ਉਹ ਜਿਹੜਾ ਪੱਕੀ ਜਾਂਦਾ ਨਾ, ਫਿਰ ਹੇਠਾਂ ਝੜੀ ਜਾਂਦਾ।
ਬਸ।
ਪੀ ਲਓ, ਘਰ ਦਾ ਜੂਸ ਹੈ। ਇਹ ਕਿਹੜਾ ਆਪਾਂ ਨੇ ਆਇਆ ਵੀ ਮੁੱਲ ਦਾ ਜੂਸ ਹੈ ਵੀ ਕੋਈ ਮਿਲਾਵਟ ਆ, ਘਰ ਦਾ ਜੂਸ ਹੈ। ਲਓ ਆਂਟੀ, ਪੀ ਲਓ। ਦੇਖੋ ਜੀ, ਸਾਡੀ ਆਂਟੀ ਆਈ ਹੋਈ ਹੈ, ਉਹ ਕੈਮਰੇ ਦੇ ਪਿੱਛੇ ਬੈਠੇ ਨੇ। ਆ ਲਓ ਫੜੋ, ਆ ਲਓ ਫੜੋ।
ਸੰਗਦੇ ਨੇ।
ਬੋਲੋਗੇ ਮੰਮੀ ਜੀ? ਆ ਲਓ ਜੀ ਕੈਮਰਾਮੈਨ। ਇਹ ਜੂਸ ਬਹੁਤ ਜ਼ਿਆਦਾ ਟੇਸਟੀ ਆ। ਵਿੱਚ ਜਿਹੜਾ ਆਪਾਂ ਨੇ ਸੇਂਧਾ ਨਮਕ ਪਾ ਲਿਆ ਨਾ, ਉਹਦੇ ਕਰਕੇ ਨਾ ਖੱਟ ਮਿੱਠਾ ਜਿਹਾ ਹੋ ਗਿਆ ਤੇ ਬਹੁਤ ਵਧੀਆ ਮਿੱਠਾ ਜੂਸ ਹੈ। ਚਲੋ ਜੀ, ਜੇ ਇਸ ਤਰੀਕੇ ਨਾਲ ਨਾ ਗੰਦਲਾਂ ਛਿੱਲ ਕੇ ਸਾਗ ਬਣਾਵੇ ਨਾ, ਫਿਰ ਪੂਰਾ ਐਨ ਮਲਾਈ ਵਰਗਾ ਸਾਗ ਬਣਦਾ। ਦੇਖ ਲਓ, ਟਾਈਮ ਤਾਂ ਲੱਗ ਜਾਂਦਾ ਪਰ ਬਹੁਤ ਪਰ ਪਰ ਸਾਗ ਵੀ ਨਾ ਬਹੁਤ ਜ਼ਿਆਦਾ ਟੇਸਟੀ ਬਣਦਾ, ਐਨ ਮਲਾਈ ਵਰਗਾ ਬਣ ਜਾਂਦਾ ਸਾਗ।
ਇੰਨਾ ਛਿਲਕਾ ਨਿਕਲ ਕੇ ਵਿੱਚੋਂ।
ਜਦੋਂ ਵੀ ਅਸੀਂ ਸਾਗ ਬਣਾਉਂਦੇ ਆ ਨਾ, ਬਸ ਇਸ ਤਰੀਕੇ ਨਾਲ ਕੱਲੀ ਕੱਲੀ ਗੰਦਲ ਛਿੱਲ ਕੇ ਬਣਾਉਂਦੇ ਆ। ਇਹਦੇ ਵਿੱਚੋਂ ਕੂੜਾ ਕਬਾੜ ਤਾਂ ਬਹੁਤ ਜ਼ਿਆਦਾ ਨਿਕਲਦਾ।
ਆ ਜਿੰਨਾ ਸਾਗ ਪਿਆ ਨੀ, ਬਾਕੀ ਇਹਦੇ ਵਿੱਚ ਪਿਆ ਸਾਰਾ ਇਸ ਤਰੀਕੇ ਨਾਲ ਛਿੱਲਿਆ, ਕੁਛ ਉਹਦੇ ਵਿੱਚ ਫੂਸ ਪਿਆ। ਦੇਖੋ ਪੂਰਾ ਐਨ ਢੇਰ ਲੱਗ ਗਿਆ। ਇਹ ਵੀ ਇੱਕ ਤਰੀਕਾ ਹੀ ਹੈ ਸਾਗ ਬਣਾਉਣ ਦਾ। ਦੇਖੋ ਆਹ ਸਾਰਾ ਫੂਸ ਜਾਂ ਨਾ ਫਿਰ ਪਤੀਲੇ ਵਿੱਚ ਜਾਣਾ ਤਾਂ ਸਗੋਂ ਆਪਾਂ ਨੇ ਇਹ ਬਾਹਰ ਬਾਹਰ ਕੱਢ ਦਿੱਤਾ ਹੈ।
ਐਨ ਸਾਫ਼ ਹੋ ਗਿਆ।
ਦੇਖੋ ਜੀ ਆਪਾਂ ਤੁਹਾਨੂੰ ਗੰਦਲਾਂ ਚੱਕ ਕੇ ਦਿਖਾਉਣੇ ਆ। ਦੇਖੋ ਆਪਾਂ ਨੇ ਨਾ ਕੱਲੀ ਕੱਲੀ ਗੰਦਲ ਨਾ ਇਸ ਤਰੀਕੇ ਨਾਲ ਸਾਫ਼ ਕਰਕੇ ਰੱਖ ਦਿੱਤੀ ਹੈ। ਦੇਖੋ ਪੂਰੀ ਐਨ ਸਾਗ ਇੱਕ ਨੰਬਰ ਬਣੂਗਾ ਇਹਦਾ। ਸਵੇਰ ਦੇ ਲੱਗੇ ਹੋਏ ਆ ਸਾਗ ਨੇ। ਦੇਖੋ ਕੱਲ੍ਹ ਨੂੰ ਜਾ ਕੇ ਨਾ ਮਾਰਨਿੰਗ ਵੇਲੇ ਧਰਨਾ ਹੈ। ਪਹਿਲਾਂ ਇੱਕ ਦਿਨ ਪਹਿਲਾਂ ਤਾਂ ਇਹਦੀ ਸਾਗ ਦੀ ਨਾ ਇਸ ਤਰੀਕੇ ਨਾਲ ਤਿਆਰੀ ਹੁੰਦੀ ਹੈ। ਸਾਗ ਆਪਾਂ ਕਹਿ ਦਿੰਦੇ ਆ ਵੀ ਸਾਗ ਪਰ ਮਿਹਨਤ ਤਾਂ ਬਹੁਤ ਜ਼ਿਆਦਾ ਆਉਂਦੀ ਹੈ। ਚੱਲ ਫਿਰ ਦੋ ਤਿੰਨ ਦਿਨ ਮੌਜ ਵੀ ਰਹਿੰਦੀ ਆ। ਹੁਣ ਸਰਦੀਆਂ ਸਰਦੀਆਂ ਦਾ ਸਾਗ ਹੀ ਖਾਣ ਨੂੰ ਦਿਲ ਕਰਦਾ ਹੈ, ਹੋਰ ਸਬਜ਼ੀਆਂ ਨਹੀਂ ਇੰਨੀਆਂ ਜ਼ਿਆਦਾ ਵਧੀਆ ਲੱਗਦੀਆਂ ਹੈਗੀਆਂ।
ਹਾਂਜੀ।
ਇਹ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ। ਸਾਗ ਬਿਨਾਂ ਤਾਂ ਸਾਡਾ ਦੇਖੋ ਜੀ ਬਿਲਕੁਲ ਵੀ ਨਹੀਂ ਸਰਦਾ ਹੈਗਾ। ਆਪਾਂ ਨੇ ਨਾ ਹੁਣ ਸਾਗ ਤਾਂ ਛਿੱਲ ਲਿਆ, ਇੱਧਰ ਆਪਾਂ ਨੇ ਪਾਲਕ ਸਵਾਰ ਕੇ ਰੱਖ ਦਿੱਤੀ ਹੈ ਤੇ ਇੱਧਰ ਦੇਖੋ ਪੰਡ ਬੰਨ ਕੇ ਲੈ ਕੇ ਆਇਆ ਹੈ ਛੋਟੂ ਮੇਥਿਆਂ ਦੀ। ਕਹਿੰਦੇ ਬੀਬੀ ਅੱਜ ਮੈਂ ਨਾ ਕਿਆਰਾ ਵਿਹਲਾ ਕਰਨਾ ਤਾਂ ਚਲੋ ਇਹਦੀ ਨਾਲੇ ਭੁਰਜੀ ਬਣਾ ਲਿਓ, ਨਾਲੇ ਰੋਟੀਆਂ ਬਣਾ ਲਾਂਗੇ। ਚਲੋ ਜੀ ਹੁਣ ਆਪਾਂ ਸਾਗ ਛਿੱਲ ਕੇ ਸਵਾਰ ਕੇ ਰੱਖ ਦਿੱਤਾ। ਜਿਹੜਾ ਹੁਣ ਕੂੜਾ ਕਬਾੜ ਪਿਆ ਇਹ ਵੀ ਹੁਣ ਚੱਕ ਕੇ ਆਪਾਂ ਮੱਝਾਂ ਮੂਹਰੇ ਪਾ ਦੇਵਾਂਗੇ। ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।